ਕੋਠੀ ਦਾ ਰੇਟ ਅੱਜ ਤੁਹਾਨੂੰ 16.5 ਲੱਖ ਰੁਪਈਆ ਮਿਲ ਜੂਗਾ। 5 ਮਰਲੇ ਰਜਿਸਟਰੀ ਵਾਲੀ ਜਗ੍ਹਾ 'ਚ ਕੋਠੀ ਬਣੀ ਹੋਈ ਹੈ। ਬਾਕੀ ਤੁਸੀਂ ਦੇਖੋਗੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਲੱਕੜ ਦਾ ਟੋਟਲ ਕੰਮ ਹੋਏਗਾ। ਬਾਕੀ ਤੁਸੀਂ ਦੇਖੋਗੇ ਤੁਹਾਨੂੰ ਆਪਣੇ ਆਪ ਸਾਰਾ ਕੁਝ ਪਤਾ ਲੱਗ ਜੂਗਾ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ, ਉੱਪਰ ਹਮੇਸ਼ਾ ਲਿਖਿਆ ਰਹਿੰਦਾ 738000 ਪੂਰਾ 26173। ਜੇ ਕਿਸੇ ਨੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣੀ ਹੈ ਕਿਸੇ ਵੀ ਏਰੀਆ 'ਚੋਂ, ਆਪਣੇ ਕੋਲੇ ਭੇਜੋ। ਆਪਣੇ WhatsApp number ਤੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਫਰੀ ਚ ਆਪਾਂ ਐਡ ਲਗਾ ਦਾਂਗੇ ਜੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ ਆਪਾਂ ਬਾਹਰ ਤੋਂ। ਫਰੰਟ ਪਹਿਲਾਂ ਦੇਖ ਲਓ, ਬਹੁਤ ਵਧੀਆ ਆਪਾਂ ਨੂੰ ਘਰ ਮਿਲ ਜੂਗਾ, ਕੋਠੀ ਤੋਂ ਘਾਟਾ ਨਹੀਂ ਹੈਗਾ ਜੀ। ਅੰਦਰੋਂ ਤੁਸੀਂ ਦੇਖੋਗੇ ਸਾਰਾ ਕੰਪਲੀਟ ਆਪਾਂ ਨੂੰ ਮਿਲੂਗਾ। ਪੱਥਰ ਦਾ ਟੋਟਲ ਆਪਾਂ ਨੂੰ ਕੰਮ ਕੀਤਾ ਕਰਾਇਆ ਮਿਲੂਗਾ, ਗ੍ਰਿਲ ਵਗੈਰਾ, ਜਿੰਨੇ ਗੇਟ, ਬੂਹੇ, ਬਾਰੀਆਂ, ਰੰਗ ਰੋਗਨ ਦਾ, ਲੱਕੜ ਦਾ ਟੋਟਲ ਕੰਮ ਕੀਤਾ ਹੋਇਆ। ਬਾਕੀ ਬਾਥਰੂਮ ਵਗੈਰਾ ਬਹੁਤ ਸੋਹਣੇ ਇਹਨਾਂ ਨੇ ਤਿਆਰ ਕਰਵਾਏ ਹੋਏ ਨੇ ਤੇ ਸਾਰਾ ਕੁਝ ਆਪਾਂ ਦੇਖਦੇ ਹਾਂ ਜੀ। ਬਾਕੀ ਵੀਡੀਓ 'ਚ ਤੁਹਾਨੂੰ ਕੱਲੀ ਕੱਲੀ ਗੱਲ ਦੇਖਣ ਨੂੰ ਮਿਲ ਜੂਗੀ, ਸੁਣਨ ਨੂੰ ਮਿਲ ਜੂਗੀ। ਬਾਕੀ ਤੁਸੀਂ ਦੇਖੋ ਆਪ ਹੀ ਤੇ ਪਸੰਦ ਆਵੇ ਤੁਹਾਨੂੰ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ। ਤੇ ਸਭ ਤੋਂ ਪਹਿਲਾਂ ਆਪਾਂ ਡਰਾਇੰਗ ਰੂਮ ਦੀ ਗੱਲ ਕਰਦੇ ਹਾਂ। ਬਹੁਤ ਸੋਹਣਾ ਵਧੀਆ ਆਪਾਂ ਨੂੰ ਡਰਾਇੰਗ ਰੂਮ ਦੇਖਣ ਨੂੰ ਮਿਲ ਜੂਗਾ। ਜੋੜੀਆਂ ਟੋਟਲ ਲੱਗੀਆਂ ਹੋਈਆਂ, ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀਗਾ, ਤੇ ਡਬਲ ਆਪਾਂ ਨੂੰ ਪੱਲੇ ਮਿਲ ਜਾਣਗੇ ਲੋਬੀ ਵਾਲੀ ਸਾਈਡ। ਬਾਕੀ ਲਾਈਟਿੰਗ ਦਾ ਟੋਟਲ ਕੰਮ ਕੀਤਾ ਕਰਾਇਆ ਆਪਾਂ ਨੂੰ ਮਿਲ ਜਾਊਗਾ। ਤੇ ਗੱਲਬਾਤ ਜੇ ਆਪਾਂ ਕਰੀਏ ਰੇਟ ਦੀ ਤਾਂ 16.5 ਲੱਖ ਰੁਪਈਆ ਇਹਨਾਂ ਨੇ ਇੱਕ ਵਾਰੀ ਡਿਮਾਂਡ ਕੀਤੀ ਆ, ਕੋਈ ਫਿਕਸ ਰੇਟ ਨਹੀਂ ਕਿਹਾ ਇਹਨਾਂ ਨੇ। ਬਾਕੀ ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ। ਇੱਕ ਵਾਰੀ ਡਿਮਾਂਡ 16.5 ਲੱਖ ਰੁਪਈਆ ਜੀ। ਜੇ ਕਿਸੇ ਨੂੰ ਪਸੰਦ ਆਉਂਦਾ, ਕੋਈ ਜਾ ਕੇ ਦੇਖਣਾ ਚਾਹੁੰਦਾ ਘਰ ਨੂੰ, ਤਾਂ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਬਾਕੀ ਪੂਰੀ ਆਪਾਂ ਗੱਲ ਕਰ ਰਹੇ ਹਾਂ ਜੀ। ਰੰਗ ਦਾ ਟੋਟਲ ਕੰਮ ਬਿਲਕੁਲ ਵਧੀਆ ਤੇ ਸੋਹਣਾ ਇਹਨਾਂ ਨੇ ਕਰਵਾਇਆ ਹੋਇਆ। ਰੰਗ ਤਾਂ ਮੈਨੂੰ ਲੱਗਦਾ ਬਿਲਕੁਲ ਨਵਾਂ ਫਰੈਸ਼ ਹੀ ਹੋਇਆਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਨੀਚੇ ਆਪਾਂ ਗੱਲ ਕਰੀਏ, ਥੱਲੇ ਗੱਲ ਕਰੀਏ ਤਾਂ ਪੱਥਰ ਵਗੈਰਾ ਵਧੀਆ ਲੱਗਿਆ ਹੋਇਆ। ਬਾਕੀ ਤੁਹਾਨੂੰ ਪਹਿਲਾਂ ਮੈਂ ਦੱਸਿਆ ਸੀਗਾ ਲੱਕੜ ਦਾ ਟੋਟਲ ਕੰਮ ਕੀਤਾ ਕਰਾਇਆ ਆਪਾਂ ਨੂੰ ਮਿਲ ਜੂਗਾ। ਬੂਹੇ ਬਾਰੀਆਂ ਤੋਂ ਲੈ ਕੇ ਜਿੰਨੇ ਬਾਕਸ ਜੋ ਕੁਝ ਵੀ ਹੁੰਦਾ, ਕਿਚਨ ਦਾ ਕੰਮ ਟੋਟਲ ਲੱਕੜ ਦਾ ਕੰਮ ਸਾਰਾ ਆਪਾਂ ਨੂੰ ਕੀਤਾ ਕਰਾਇਆ ਮਿਲੂਗਾ। ਰੇਟ ਵੀ ਘੱਟ ਹੈ ਤੇ ਘਰ ਵੀ ਸੋਹਣਾ ਬਣਿਆ ਹੋਇਆ। ਤੇ ਆਪਾਂ ਜੇ ਲੋਕੇਸ਼ਨ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਜਿਹੜਾ ਇਹ ਘਰ ਪਹੁੰਚਿਆ, ਆਪਣੇ ਕੋਲੇ ਘਰ ਇਹ ਖਾਸ ਫਗਵਾੜੇ ਏਰੀਆ 'ਚ ਪਹੁੰਚਿਆਗਾ। ਚੰਡੀਗੜ੍ਹ ਬਾਈਪਾਸ ਤੇ ਫਗਵਾੜੇ ਏਰੀਏ 'ਚ ਆਪਣੇ ਕੋਲੇ ਘਰ ਪਹੁੰਚਿਆ। ਦੇਖਣਾ ਹੋਵੇ ਤੁਸੀਂ ਜਾ ਕੇ ਦੇਖ ਸਕਦੇ ਹੋ। 5 ਮਰਲੇ ਜਗ੍ਹਾ ਟੋਟਲ ਆਪਾਂ ਨੂੰ ਮਿਲ ਜੂਗੀ। ਦੋ ਆਪਾਂ ਨੂੰ ਬੈੱਡਰੂਮ ਸੈੱਟ ਮਿਲ ਜਾਣਗੇ, ਇੱਕ ਬਾਥਰੂਮ, ਇੱਕ ਕਿਚਨ ਤੇ ਇੱਕ ਗੱਡੀ ਖੜਾਉਣ ਨੂੰ ਜਗ੍ਹਾ ਜੀ ਤੇ ਇੱਕ ਲੋਬੀ ਜੀ। ਤੇ ਵਧੀਆ ਸਾਰਾ ਕੁਛ ਹੈ। ਸਮਰਸੀਬਲ ਮੋਟਰ ਲੱਗੀ ਹੋਈ ਆ, ਪਾਣੀ ਦੀ ਵਧੀਆ ਸਪਲਾਈ ਹੈਗੀ।
ਤੇ ਕਮੀ ਪੇਸ਼ੀ ਕੋਈ ਨਹੀਂ ਹੈਗੀ ਘਰ ਦੇ ਵਿੱਚ, ਵਧੀਆ ਘਰ ਹੈ, ਰਜਿਸਟਰੀ ਵਾਲੀ ਜਗ੍ਹਾ ਹੈ, ਕੋਈ ਕਿਸੇ ਤਰ੍ਹਾਂ ਦਾ ਮਤਲਬ ਕਿ ਨਾ ਤਾਂ ਕੋਈ ਨੁਕਸ ਹੈ ਤੇ ਨਾ ਹੀ ਕੋਈ ਮੁਰੰਮਤ ਘਰ ਭਾਲਦਾ ਤੇ ਨਾ ਹੀ ਆਪਾਂ ਨੂੰ 1 ਰੁਪਿਆ ਲਾਉਣ ਦੀ ਲੋੜ ਹੈ। ਫਰੰਟ ਵੀ ਵਧੀਆ ਘਰ ਦਾ ਤੇ ਅੰਦਰੋਂ ਤਾਂ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਜੇ ਕਿਸੇ ਨੇ ਦੇਖਣਾ, ਕੋਈ ਦੇਖਣਾ ਚਾਹੁੰਦਾ, ਜਾ ਕੇ ਦੇਖਣਾ ਚਾਹੁੰਦਾ, ਤਾਂ ਲੋਕੇਸ਼ਨ ਤੁਹਾਨੂੰ ਮੈਂ ਦੱਸ ਹੀ ਦਿੱਤੀ, ਫਗਵਾੜੇ ਦੇ ਵਿੱਚ ਇਹ ਘਰ ਆਪਾਂ ਨੂੰ ਮਿਲ ਜੂਗਾ ਤੇ ਵਧੀਆ ਘਰ ਆ। ਬਾਕੀ ਤੁਹਾਨੂੰ ਬਾਥਰੂਮ ਵਗੈਰਾ ਮੈਂ ਕਿਹਾ ਸੀਗਾ ਬਹੁਤ ਸੋਹਣੇ ਤਿਆਰ ਕੀਤੇ ਹੋਏ ਆਪਾਂ ਨੂੰ ਮਿਲ ਜਾਣਗੇ। ਕਿਸੇ ਨੇ ਵੀ ਜਾ ਕੇ ਦੇਖਣਾ ਹੋਵੇ ਘਰ, ਕੋਈ ਖਰੀਦਣ ਦਾ ਚਾਹਵਾਨ ਹੈਗਾ, ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿਹਨੇ ਵੀ ਦੇਖਣਾ ਹੋਵੇ ਜਾ ਕੇ ਦੇਖ ਲਿਓ ਫਗਵਾੜੇ। ਤੇ ਮੋਬਾਈਲ ਨੰਬਰ ਨੋਟ ਤੁਹਾਨੂੰ ਮੈਂ ਮਾਲਕ ਦਾ ਕਰਵਾ ਦਿੰਦਾ, ਡਾਇਰੈਕਟ ਓਨਰ ਦਾ ਨੰਬਰ ਤੁਹਾਨੂੰ ਮੈਂ ਦਿੰਦਾ। ਕੋਈ ਵੀ ਗੱਲ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ ਮਾਲਕ ਨਾਲ ਸਿੱਧੀ ਗੱਲ ਕਰ ਲਿਓ, 78378 78377। ਦੁਬਾਰਾ ਫਿਰ ਤੋਂ ਮੈਂ ਕਨਫਰਮ ਤੁਹਾਨੂੰ ਕਰਵਾ ਦਿੰਦਾ ਜੀ, 78378 78377 ਇਹ ਮਾਲਕ ਦਾ ਨੰਬਰ ਹੈਗਾ। ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਨਾਲ ਸਿੱਧੀ ਗੱਲ ਕਰ ਲਿਓ ਤੇ ਮਾਲਕ ਨਾਲ ਤੁਹਾਡੀ ਗੱਲ ਹੋ ਜੂਗੀ। ਤੇ ਕੁਝ ਵੀ ਪੁੱਛਣਾ ਹੈ ਮਾਲਕ ਤੋਂ ਤੇ ਕੋਈ ਵੀ ਜਾਣਕਾਰੀ ਲੈਣੀ ਹੈ, ਕੋਈ ਹੋਰ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਕਾਗਜ਼ ਪੱਤਰਾਂ ਬਾਰੇ ਗੱਲ ਕਰਨੀ ਹੈ, ਤਾਂ ਸਾਰਾ ਕੁਝ ਤੁਹਾਨੂੰ ਮਾਲਕ ਦੱਸ ਦੇਣਗੇ। ਮਾਲਕ ਨੇ ਕਿਹਾ ਫੋਨ ਕਰ ਲਿਓ ਤੇ ਮਾਲਕ ਨੇ ਕਿਹਾ ਜੇ ਕਿਸੇ ਨੇ ਆਉਣਾ ਹੋਵੇ ਦੇਖਣ ਵਾਸਤੇ ਤਾਂ ਇੱਕ ਵਾਰੀ ਫੋਨ ਪਹਿਲਾਂ ਲਾਜ਼ਮੀ ਕਰ ਲਿਓ, ਕਿਉਂਕਿ ਕਈ ਵਾਰੀ ਇੱਦਾਂ ਹੁੰਦਾ ਜੀ ਆਪਾਂ ਬਿਨਾਂ ਦੱਸੇ ਜੇ ਵਗ ਜਾਈਏ, ਚਲੇ ਜਾਈਏ, ਤਾਂ ਉਹ ਤੋਂ ਬਾਅਦ ਉੱਥੇ ਆਪਾਂ ਨੂੰ ਲੋਕੇਸ਼ਨ 'ਤੇ ਜਾ ਕੇ ਪਤਾ ਲੱਗੇ ਵੀ ਮਾਲਕ ਘਰੇ ਹੈ ਨਹੀਂ, ਜਾਂ ਮੌਕੇ 'ਤੇ ਮਾਲਕ ਫੋਨ ਨਾ ਚੱਕਣ। ਕਈ ਵਾਰੀ ਹੁੰਦਾ ਜੀ ਬੰਦਾ ਬਿਜ਼ੀ ਹੁੰਦਾ, ਫੋਨ ਨਹੀਂ ਚੱਕਿਆ ਜਾਂਦਾ ਹੁੰਦਾ, ਕਈ ਵਾਰੀ ਇੱਦਾਂ ਹੋ ਜਾਂਦਾ ਹੁੰਦਾ ਜੀ। ਪਹਿਲਾਂ ਫੋਨ ਕਰਨਾ ਜ਼ਰੂਰੀ ਹੁੰਦਾ, ਬੰਦੇ ਤੋਂ ਟਾਈਮ ਲੈ ਲਏ ਪਹਿਲਾਂ, ਭਾਈ ਅਸੀਂ ਇੰਨੇ ਟਾਈਮ ਨੂੰ ਆਹ ਵਾਰ ਨੂੰ ਆਵਾਂਗੇ, ਆਪਦਾ ਵਿਹਲੇ ਰਹੋ ਤੇ ਅਸੀਂ ਘਰ ਦੇਖਣ ਵਾਸਤੇ ਆਉਣਾ। ਪਹਿਲਾਂ ਗੱਲ ਖੋਲ੍ਹੀ ਚੰਗੀ ਰਹਿੰਦੀ ਹੈ ਜੀ। ਤੇ ਬਾਕੀ ਤੁਸੀਂ ਗੱਲ ਕਰ ਲਓ ਮਾਲਕ ਨਾਲ ਆਪੀ। ਵੀਡੀਓ ਵਧੀਆ ਲੱਗੀ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਥੱਲੇ ਤੁਹਾਨੂੰ ਲਾਈਕ ਦਾ ਬਟਨ ਤਾਂ ਮਿਲ ਗਿਆ ਹੋਊਗਾ, ਲਾਈਕ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ ਜੀ ਕਿਸੇ ਵੀ ਏਰੀਏ ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਇੱਕ ਵਧੀਆ ਪੂਰੀ ਵੀਡੀਓ ਬਣਾਓ, 10-12 ਫੋਟੋਆਂ ਖਿੱਚੋ, 5-4 ਬਾਹਰੋਂ ਫਰੰਟ ਦੀਆਂ ਖਿੱਚੋ ਤੇ 10-12 ਮਤਲਬ ਕਿ ਟੋਟਲ ਖਿੱਚ ਲਿਓ ਅੰਦਰ ਬਾਹਰੋਂ। ਤੇ ਆਪਣਾ WhatsApp number ਤੁਹਾਨੂੰ ਮਿਲ ਗਿਆ ਹੋਊਗਾ ਸਾਰਿਆਂ ਨੂੰ। ਨੰਬਰ ਆਪਣਾ ਉੱਤੇ ਵੀਡੀਓ ਤੇ ਹਮੇਸ਼ਾ ਲਿਖਿਆ ਰਹਿੰਦਾ, ਬਾਰ-ਬਾਰ ਚੱਲਦਾ ਰਹਿੰਦਾ। ਨੰਬਰ ਹੈ ਜੀ ਆਪਣਾ 73800 ਪੂਰਾ 26173। ਭੇਜ ਦਿਓ ਆਪਣੇ ਕੋਲੇ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ।
ਨਾ ਤਾਂ ਆਪਣਾ ਕੋਈ ਕਮਿਸ਼ਨ ਹੁੰਦਾ, ਨਾ ਪਹਿਲਾਂ ਨਾ ਬਾਅਦ ਦੇ ਵਿੱਚ, ਤੇ ਸਿੱਧੀ ਆਪਾਂ ਮਾਲਕ ਨਾਲ ਗੱਲ ਕਰਵਾਉਂਦੇ ਹਾਂ ਜੀ। ਆਪਾਂ ਵੀਡੀਓ 'ਚ ਸਿੱਧਾ ਮਾਲਕ ਦਾ ਨੰਬਰ ਦਿੰਦੇ ਹਾਂ ਤੇ ਜਿਹੜਾ ਥੱਲੇ ਵੱਡੇ ਵੱਡੇ ਅੱਖਰਾਂ 'ਚ ਲਿਖਿਆ ਹੁੰਦਾ ਉਹ ਓਨਰ ਦਾ ਨੰਬਰ ਹੁੰਦਾ। ਜਿਹੜਾ ਉੱਤੇ ਨੰਬਰ ਵਾਰ-ਵਾਰ ਚੱਲਦਾ ਰਹਿੰਦਾ ਉਹ ਕਿਸੇ ਤਰ੍ਹਾਂ ਦੀ ਜਾਣਕਾਰੀ ਵਾਸਤੇ ਨਹੀਂ ਹੁੰਦਾ ਜੀ, ਨਾ ਉਹ 'ਤੇ ਕੋਈ ਜਾਣਕਾਰੀ ਮਿਲਦੀ ਹੈ ਜੀ। ਤੇ ਉਹ ਜਿਹੜਾ ਉੱਤੇ ਨੰਬਰ ਚੱਲਦਾ ਰਹਿੰਦਾ ਉਹ ਚੈਨਲ ਦਾ ਨੰਬਰ ਹੁੰਦਾ, ਉਹ ਐਡ ਭੇਜਣ ਵਾਸਤੇ ਹੁੰਦਾ ਸਿਰਫ ਜੀ। ਬਾਕੀ ਤੁਸੀਂ ਕਰਵਾਉਣੀ ਐਡ ਭੇਜੋ, ਕਿਸੇ ਨੇ ਇਹ ਘਰ ਖਰੀਦਣਾ ਤਾਂ ਮਾਲਕ ਦਾ ਨੰਬਰ ਤੁਹਾਨੂੰ ਪਹਿਲਾਂ ਮੈਂ ਕਨਫਰਮ ਵੀ ਕਰਵਾਤਾ ਸੀਗਾ, ਇੱਕ ਵਾਰੀ ਫਿਰ ਤੋਂ ਦੱਸ ਦਿੰਦਾ ਜੀ। ਨੰਬਰ ਹੈ ਜੀ 78378 78377, ਇਹ ਮਾਲਕ ਦਾ ਨੰਬਰ ਹੈ, ਗੱਲ ਕਰ ਲਿਓ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਹਰ ਰੋਜ਼ ਇਸੇ ਤਰ੍ਹਾਂ ਦੀ ਨਵੀਂ ਵੀਡੀਓ ਘਰ ਕੋਠੀ ਮਕਾਨ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਥੱਲੇ ਇੱਕ ਤੁਹਾਨੂੰ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ ਤੇ ਜਦੋਂ ਸਬਸਕ੍ਰਾਈਬ ਦਾ ਬਟਨ ਦੱਬੋਗੇ ਉਹਦੇ ਨਾਲ ਇੱਕ ਬੈਲ ਆਈਕਨ ਮਿਲੂਗਾ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ ਜੀ। ਬਾਕੀ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਕਰੋ ਕਮੈਂਟ, ਕਮੈਂਟ ਕਰਨਾ ਨਾ ਭੁੱਲਿਓ ਤੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਮੈਂ ਵੀਡੀਓ ਅਗਲੀ ਲੈ ਕੇ ਆਉਣਾ ਹੁੰਦਾ ਜੀ। ਬਾਕੀ ਅੱਜ ਲਈ ਬਸ ਇੰਨੇ ਜੀ, ਮਿਲਦੇ ਹਾਂ ਜਲਦੀ। ਪਿਆਰ ਦਿਓ ਬਹੁਤ ਸਾਰਾ ਵੀਡੀਓ ਨੂੰ ਹਰ ਰੋਜ਼ ਦੀ ਤਰ੍ਹਾਂ। ਬਾਕੀ ਮੈਂ ਉਮੀਦ ਕਰਦਾ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਘਰ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆ ਗਿਆ ਹੋਊਗਾ। ਪਸੰਦ ਆਇਆ ਤਾਂ ਲਾਈਕ ਠੋਕੋ ਛੇਤੀ ਤੋਂ ਛੇਤੀ।